ਬਦਲ ਸੈਸ਼ਨ 1 ਤਰੀਕ ਤੋਂ ਲੈ ਕੇ 15 ਤਰੀਕ ਤੱਕ 1 ਮਾਰਚ ਤੋਂ ਲੈ ਕੇ 15 ਮਾਰਚ ਤੱਕ ਲਗਾਤਾਰ ਪੰਜਾਬ ਦੇ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਇਸ ਪਵਿੱਤਰ ਸਦਨ ਦੇ ਅੰਦਰ ਪੰਜਾਬ ਦੇ ਪੱਖ ਦੇ ਮਾਮਲਿਆਂ ਤੇ ਗੱਲ ਕਰਨ ਦੇ ਲਈ ਪੰਜਾਬ ਸਰਕਾਰ ਨੇ ਕੀ ਕੀ ਪ੍ਰਾਪਤੀਆਂ ਕੀਤੀਆਂ ਪੰਜਾਬ ਨੇ ਕੀ ਕੀ ਪ੍ਰਾਪਤੀਆਂ ਕੀਤੀਆਂ ਉਹਨਾਂ ਦੀ ਤਸਵੀਰ ਜਿਹੜੀ ਆ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਔਰ ਅਗਲੇ ਵਿੱਤੀ ਬਰੇ ਦੇ ਦੌਰਾਨ ਅਗਲੇ ਵਿੱਤੀ ਬਰੇ ਦੇ ਦੌਰਾਨ ਪੰਜਾਬ ਲਈ ਕੀ ਕੀ ਕੁਝ ਹੋਣ ਵਾਲਾਗਾ ਉਹਦੀ ਰਿਫਲੈਕਸ਼ਨ ਜਿਹੜੀ ਆ ਉਹਦੀ ਚਲਕਾ ਜਿਹੜੀ ਉਹ ਵੀ ਇਸ ਸੈਸ਼ਨ ਚ ਪੰਜਾਬ ਦੇ ਲੋਕਾਂ ਨੂੰ ਦੇਖਣ ਨੂੰ ਮਿਲੂਗੀ ਪਰ ਲੇਕਿਨ ਅੱਜ ਜਦੋਂ ਮਾਨਯੋਗ ਗਵਰਨਰ ਸਾਹਿਬ ਨੇ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਲੈ ਕੇ ਜੋ ਕੰਮ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਮੁੱਚੀ ਸਰਕਾਰ ਨੇ ਪਿਛਲੇ ਸਾਲ ਦੌਰਾਨ ਕੀ ਕੀ ਪੰਜਾਬ ਚ ਕੰਮ ਹੋਏ ਉਹਨਾਂ ਦਾ ਲੇਖਾ ਜੋਖਾ ਪੰਜਾਬ ਦੇ ਸਤਿਪੰਤਰ ਵਿਧਾਨ ਸਭਾ ਦੇ ਸਦਨ ਦੇ ਅੰਦਰ ਰੱਖਿਆ ਮਾਨਯੋਗ ਗਵਰਨਰ ਸਾਹਿਬ ਨੇ ਕਿ ਐਸੀ ਪੰਜਾਬ ਦੇ ਅੰਦਰ ਪੰਜਾਬ ਦੀ ਸਪੋਰਟਸ ਨੀਤੀ ਲਈ ਲੈ ਕੇ ਪੰਜਾਬ ਦੇ ਖਿਡਾਰੀਆਂ ਨੂੰ ਕਿਸ ਤਰ੍ਹਾਂ ਪੰਜਾਬ ਚ ਨੌਕਰੀਆਂ ਦਿੱਤੀਆਂ ਗੀਆਂ ਕਿਸ ਤਰ੍ਹਾਂ ਖੇਡਾਂ ਨੂੰ ਉਤਸ਼ਾਹਿਤ ਕੀਤਾ ਗਿਆ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਜੀਵੇ ਜੀਬੀ ਵੀ ਕੇ ਵਰਗੇ ਜਿਹੜੇ ਪਾਵਰ ਪਲਾਂਟ ਨੇਗੇ ਪਹਿਲੀ ਵਾਰ ਇਤਿਹਾਸਕ ਤੌਰ ਤੇ ਉਹ ਅਸੀਂ ਖਰੀਦੇ ਇਹ ਵੱਡੀ ਪ੍ਰਾਪਤੀ ਆ ਪੰਜਾਬ ਦੀ ਕਿ ਇੱਕ ਪ੍ਰਾਈਵੇਟ ਪ੍ਰਾਈਵੇਟ ਪਾਰਟੀਆਂ ਤੋਂ ਪ੍ਰਾਈਵੇਟ ਕਾਰਪੋਰੇਟ ਘਰਾਣੇ ਤੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇੱਕ ਪ੍ਰਾਈਵੇਟ ਪਲਾਂਟ ਖਰੀਦ ਕੇ ਪੰਜਾਬ ਦੇ ਖਾਤੇ ਚ ਪਾਇਆ ਅੱਜ ਇਹ ਗੱਲਾਂ ਪੰਜਾਬ ਦੀ ਵਿਧਾਨ ਸਭਾ ਚ ਮਾਨਜੋ ਗਵਰਨਰ ਸਾਹਿਬ ਨੇ ਰੱਖੀਆਂ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਸਿੱਖਿਆ ਦੀ ਕ੍ਰਾਂਤੀ ਕਿਸ ਤਰ੍ਹਾਂ ਚੱਲ ਰਹੀ ਆ ਕਿਸ ਤਰ੍ਹਾਂ ਪੰਜਾਬ ਚ ਸਕੂਲ ਆਫ ਫੈਮਿਨਸ ਬਣ ਰਹੇ ਨੇ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਮਹੱਲਾ ਕਲੀਨਿਕ ਦੇ ਰਾਹੀਂ ਲਗਭਗ 1 ਕਰੋੜ ਤੋਂ ਉੱਪਰ ਪੰਜਾਬ ਦੇ ਲੋਕਾਂ ਦਾ ਮੁਫਤ ਇਲਾਜ ਹੋਇਆ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਲਗਭਗ ਜਿਹੜਾ 40 50 50 ਸਾਲਾਂ ਤੋਂ ਪਾਣੀ ਤੇ ਪਹੁੰਚਿਆ ਨਹੀਂ ਸੀ ਕਦੇ ਆਖਰੀ ਜਿੱਥੇ ਤੱਕ ਪਹੁੰਚਣਾ ਸੀ ਪਾਣੀ ਨੇ ਆਖਰੀ ਲਾਈਨ ਤੱਕ ਉਹ ਨਹੀਂ ਪਹੁੰਚਿਆ ਸੀ ਕਿਸ ਤਰ੍ਹਾਂ ਉਹ ਸਰਦਾਰ ਭਗਵੰਤ ਸਿੰਘ ਮਾਝੀ ਦੀ ਸਰਕਾਰ ਚ ਉਹ ਪਾਣੀ ਪੰਚਾਉਣ ਦਾ ਕੰਮ ਕੀਤਾ ਗਿਆ ਇਹ ਸਾਰਾ ਲੇਖਾ ਜੋਖਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਅਜਮਾਨ ਜੋ ਗਵਰਨਰ ਸਾਹਿਬ ਨੇ ਰੱਖਿਆ ਪਰ ਲੇਕਿਨ ਅਫਸੋਸ ਜਿਸ ਕਾਂਗਰਸ ਪਾਰਟੀ ਨੇ ਪਿਛਲੇ 5 ਸਾਲ ਪੰਜਾਬ ਤੇ ਰਾਜ ਕੀਤਾ 5 ਸਾਲਾਂ ਦੇ ਦੌਰਾਨ ਇੱਕ ਵੀ ਪ੍ਰਾਪਤੀ ਕਾਂਗਰਸ ਪਾਰਟੀ ਨਹੀਂ ਕਰ ਸਕੀ ਪੰਜਾਬ ਦੇ ਅੰਦਰ ਅੱਜ ਉਹਨਾਂ ਨੇ ਮੈਂ ਸੁਵਿੰਦਾ ਗਵਰਨਰ ਦੇ ਭਾਸ਼ਣ ਦਾ ਭਾਸ਼ਣ ਰੋਕ ਕੇ ਗਵਰਨਰ ਸਾਹਿਬ ਦੇ ਭਾਸ਼ਣ ਨੂੰ ਪੰਜਾਬ ਸਰਕਾਰ ਦੇ ਭਾਸ਼ਣ ਨੂੰ ਰੋਕ ਕੇ ਉਹਦੇ ਵਿੱਚ ਖਲਲ ਪਾ ਕੇ ਅੱਜ ਸਦਨ ਦੀ ਤੋਹਫਤ ਕੀਤੀ ਆ ਕਿਸੇ ਸਮੇਂ ਇਹੀ ਕਾਂਗਰਸ ਪਾਰਟੀ ਇਸੇ ਪਵਿੱਤਰ ਵਿਧਾਨ ਸਭਾ ਦੇ ਅੰਦਰ ਰਾਤਾਂ ਨੂੰ ਜਾਗ ਕੇ ਧਰਨੇ ਲਾ ਕੇ ਪ੍ਰੋਟੈਸਟ ਕਰਦੀ ਹੁੰਦੀ ਸੀ ਕੀ ਕਹਿੰਦੇ ਸੀ ਕਿ ਵਿਧਾਨ ਸਭਾ ਦਾ ਸੈਸ਼ਨ ਲੰਬਾ ਹੋਣਾ ਚਾਹੀਦਾ ਵਿਧਾਨ ਸਭਾ ਦੇ ਅੰਦਰ ਭਖਦੇ ਮਾਮਲਿਆਂ ਤੇ ਗੱਲ ਹੋਣੀ ਚਾਹੀਦੀ ਆ ਇਹ ਸਾਰੀਆਂ ਗੱਲਾਂ ਕਾਂਗਰਸ ਪਾਰਟੀ ਕਰਦੀ ਹੁੰਦੀ ਸੀ ਅੱਜ ਅਸੀਂ ਇਸੇ ਵਿਧਾਨ ਸਭਾ ਨੂੰ ਤੁਹਾਡੇ ਕੈਮਰਿਆਂ ਦੇ ਲਈ ਲਾਈਵ ਕੀਤਾ ਪੰਜਾਬ ਦੇ ਲੋਕਾਂ ਨੂੰ ਦੱਸਣ ਦੇ ਲਈ ਕਿ ਕਿਹੜੀਆਂ-ਕਿਹੜੀਆਂ ਪਾਰਟੀਆਂ ਪੰਜਾਬ 'ਚ ਕੀ ਕਰਦੀਆਂ ਨੇ ਗਿਆ ਸੋ ਸਾਰਾ ਕੁਝ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਦੋਂ ਲਾਈਵ ਚੱਲ ਰਿਹਾ ਸੀ ਤਾਂ ਉਹ ਸਸਤੀ ਸੌਰਤ ਹਾਸਲ ਕਰਨ ਦੇ ਲਈ ਸਿਰਫ ਮੈਸਮ ਦਾ ਵੀਡੀਓ ਸਿਰਫ ਲੋਕਾਂ ਜਾਣ ਦੇ ਲਈ ਕਿ ਸਾਡੀਆਂ ਫੋਟੋ ਆ ਜਾਣ ਅੱਜ ਉਹਨਾਂ ਨੇ ਮੈਸਮ ਦਾ ਬਾਈਕਾਟ ਕੀਤਾ ਗਿਆ ਚਾਹੀਦਾ ਇਹ ਸੀਗਾ ਜਿਹੜਾ ਗਵਰਨਰ ਸਾਹਿਬ ਦਾ ਪਾਸ਼ਾਣਾ ਆ ਗਵਰਨਰ ਸਾਹਿਬ ਦਾ ਪਾਸ਼ਾਣਾ ਇਸ ਗਵਰਨਰ ਸਾਹਿਬ ਦੇ ਪਾਸ਼ਾਣ ਦੇ ਕੱਲੇ-ਕੱਲੇ ਪੇਜ ਦੇ ਅੰਦਰ ਇੱਕ-ਇੱਕ ਪੇਜ ਦੇ ਅੰਦਰ ਪੰਜਾਬ ਸਰਕਾਰ ਨੇ ਕੀ-ਕੀ ਪ੍ਰਾਪਤੀਆਂ ਕੀਤੀਆਂ ਨੇ ਲਿਖੀਆਂ ਨੇ ਗਿਆ ਅੱਜ ਜੋ ਭਾਸ਼ਣ ਸੁਣਦੇ ਅੱਜ ਜੋ ਬੈਠ ਕੇ ਸੁਣਦੇ ਜਦੋਂ 4 ਤਰੀਕ ਨੂੰ ਡਿਬੇਟ ਦਾ ਸਮਾਂ ਆਗਾ ਤੇ ਸਾਨੂੰ ਜਵਾਬ ਦਿੰਦੇ ਸਾਰਥਕ ਬਹਿਸ ਕਰਦੇ ਅਸੀਂ ਉਹਨਾਂ ਦੀ ਬਹਿਸ ਸੁਣ ਕੇ ਮਾਨਯੋਗ ਗਵਰਨਰ ਸਾਹਿਬ ਦੇ ਭਾਸ਼ਣ ਦੀ ਜਦੋਂ ਬਹਿਸ ਸੁਣੀ ਆ ਉਸ ਤੋਂ ਬਾਅਦ ਮਾਨਯੋਗ ਸੀਐਮ ਸਾਹਿਬ ਨੇ ਸਾਡੇ ਜਿਹੜੇ ਵੀ ਕੈਬਨਿਟ ਦੇ ਸਾਥੀ ਨੇ ਉਹਨਾਂ ਨੇ ਜਵਾਬ ਦੇਣਾਗਾ ਅਸੀਂ ਇਹ ਸਾਰੇ ਦੇ ਉੱਤੇ ਦੱਸਦੇ ਜੇ ਸਾਡੀਆਂ ਕਮੀਆਂ ਗਿਣਾਉਂਦੇ ਤਾਂ ਬਿਲਕੁਲ ਅਸੀਂ ਉਹਨਾਂ ਦੇ ਜੇ ਉਹ ਸਾਰਥਕ ਸਾਨੂੰ ਸੁਝਾਅ ਦਿੰਦੇ ਤਾਂ ਅਸੀਂ ਬਿਲਕੁਲ ਹੱਲ ਕਰਦੇ ਪਰ ਲੇਕਿਨ ਮੈਂ ਸਮਝਦਾ ਅੱਜ ਕਾਂਗਰਸ ਪਾਰਟੀ ਨੇ ਇਸ ਤਰ੍ਹਾਂ ਕੀਤਾ ਜਿਵੇਂ ਉਹਨਾਂ ਨੂੰ ਲੋਕਤੰਤਰ ਤੇ ਯਕੀਨ ਨਹੀਂ ਹੈ ਅੱਜ ਪਵਿੱਤਰ ਲੋਕਤੰਤਰ ਦੇ ਮੰਦਰ ਦੇ ਅੰਦਰ ਲੋਕਤੰਤਰ ਦੀ ਤੋਹਫਤ ਕੀਤੀ ਆ ਗਵਰਨਰ ਸਾਹਿਬ ਦੇ ਭਾਸ਼ਣ ਦੀ ਤੋਹਫਤ ਕੀਤੀ ਆ ਕਾਂਗਰਸ ਪਾਰਟੀ ਨੇ ਗੱਲ ਕੀ ਕਰ ਰਹੀ ਸੀ ਬਹਾਨਾ ਕੀ ਬਣਾ ਰਹੀ ਸੀ ਕਿ ਕਾਂਗਰਸ ਪਾਰਟੀ ਬਹਾਨਾ ਕੀ ਬਣਾ ਰਹੀ ਸੀ ਕਿ ਕਿ ਸ਼ੁਕਰਨ ਜੀ ਜਿਹੜਾ ਕਿਸਾਨ ਜਿਸ ਕਿਸਾਨ ਦੀ ਹੱਤਿਆ ਜਿਸ ਕਿਸਾਨ ਦੀ ਮੌਤ ਖਨੌਰੀ ਦੇ ਬਾਰਡਰ ਦੇ ਉੱਤੇ ਕਿਸਾਨੀ ਸੰਘਰਸ਼ ਦੇ ਦੌਰਾਨ ਹੋਈਆ ਕਹਿੰਦੇ ਸਭ ਤੋਂ ਪਹਿਲਾਂ ਉਹਨੂੰ ਸਰਦਾਜ ਦਿੱਤੀ ਜਾਵੇ ਇਹ ਡਿਮਾਂਡ ਕੀਤੀ ਜਾ ਰਹੀ ਸੀ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਖੰ ਲਲ ਪਾਇਆ ਬੜਾ ਅਫਸੋਸ ਆ ਜਦੋਂ ਦਾ ਪਵਿੱਤਰ ਵਿਧਾਨ ਸਭਾ ਦਾ ਸਦਨ ਬਣਿਆ ਬਹੁਤ ਸਾਰੇ ਸੀਨੀਅਰ ਜਰਨਲਿਸਟ ਖੜੇ ਨੇਗੇ ਜਿਨ੍ਹਾਂ ਨੂੰ ਪਤਾਗਾ ਕਿ ਜਦੋਂ ਵੀ ਸਾਲ ਦਾ ਪਹਿਲਾ ਵਿਧਾਨ ਸਭਾ ਦਾ ਸੈਸ਼ਨ ਹੁੰਦਾਗਾ ਉਹ ਮਾਨਯੋਗ ਗਵਰਨਰ ਸਾਹਿਬ ਦੇ ਪਾਸ਼ਾਦਾਨੀ ਸ਼ੁਰੂ ਹੁੰਦਾਗਾ ਇਹ ਟ੍ਰੈਡੀਸ਼ਨ ਸਾਡੀ ਨਹੀਂ ਇਹ ਟ੍ਰੈਡੀਸ਼ਨ ਲੰਬੇ ਅਰਸੇ ਤੋਂ ਬਣੀ ਆ ਇਸ ਸਾਡੀ ਰੂਲ ਬੁੱਕ ਦੇ ਅੰਦਰ ਲਿਖਿਆ ਗਿਆ ਜੋ ਵਿਧਾਨਕ ਬੁੱਕਾ ਦੇ ਅੰਦਰ ਲਿਖਿਆ ਗਿਆ ਕਿ ਸਾਲ ਦਾ ਪਹਿਲਾ ਸੈਸ਼ਨ ਜਿਹੜਾ ਉਹ ਗਵਰਨਰ ਸਾਹਿਬ ਦੇ ਪਾਸ਼ੇ ਤੋਂ ਸ਼ੁਰੂ ਹੋਊਗਾ ਪਰ ਲੇਕਿਨ ਅੱਜ ਉਹਨਾਂ ਨੇ ਪਾਸ਼ੇ ਨਹੀਂ ਚੱਲ ਉਹਨੂੰ ਰੋਕਣ ਦਾ ਯਤਨ ਕੀਤਾ ਉਹਦੇ 'ਚ ਖਲਲ ਪਾਉਣ ਦਾ ਯਤਨ ਕੀਤਾ ਜਦ ਕਿ ਅਸੀਂ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਉਸ ਕਿਸਾਨ ਦੇ ਪਰਿਵਾਰ ਦੇ ਨਾਲ ਡੱਟ ਕੇ ਖੜੇ ਆਂ ਕਿਸਾਨੀ ਸੰਘਰਸ਼ ਦੇ ਨਾਲ ਡੱਟ ਕੇ ਖੜੇ ਆਂ ਜਦੋਂ ਪਹਿਲਾ ਕਿਸਾਨੀ ਸੰਘਰਸ਼ ਚੱਲਿਆ ਸੀ ਮੈਂ ਥੋੜੀ ਜੀ ਉਹਦੇ ਤੇ ਵੀ ਗੱਲ ਕਰੂੰਗਾ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਸ ਸਮੇਂ ਕਿਸਾਨੀ ਸੰਘਰਸ਼ ਚੱਲਿਆ ਸੀ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ ਜਿਹੜੇ ਅੱਜ ਕੱਲ ਬੀਜੇਪੀ ਦੇ ਵਿੱਚ ਚਲੇ ਗਏ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਸੀਗੇ ਉਹਨਾਂ ਨੇ ਕਦੇ ਇੱਕ ਸੈਂਟੈਂਸ ਕਦੇ ਇੱਕ ਲੈਟਰ ਗਵਰਨਮੈਂਟ ਆਫ ਇੰਡੀਆ ਨੂੰ ਲਿਖਿਆ ਸੀ ਕਦੇ ਇੱਕ ਲੈਟਰ ਇੱਕ ਸੈਂਟੈਂਸ ਗਵਰਨਮੈਂਟ ਆਫ ਇੰਡੀਆ ਨੇ ਨਹੀਂ ਲਿਖਿਆ ਕਿ ਪੰਜਾਬ ਜਾਣਦਾ ਪੰਜਾਬ ਦਾ ਬੱਚਾ ਬੱਚਾ ਜਾਣਦਾ ਬਲਕਿ ਉਸ ਸਮੇਂ ਕਾਂਗਰਸ ਪਾਰਟੀ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦਾ ਪੱਖ ਪੂਰਿਆ ਸੀਗਾ ਜਦੋਂ ਤਿੰਨ ਕਾਲੇ ਕਾਨੂੰਨ ਬਣ ਰਹੇ ਸੀਗੇ ਉਦੋਂ ਜਦੋਂ ਕਮੇਟੀ ਬਣੀ ਹੋਈ ਸੀਗੀ ਜਿਹੜੀ ਨੀਤੀ ਆਯੋਗ ਦੀ ਕਮੇਟੀ ਸੀ ਉਸ ਨੀਤੀ ਆਯੋਗ ਦੇ ਅੰਦਰ ਕਮੇਟੀ ਦੇ ਵਿੱਚ ਉਸ ਸਮੇਂ ਦਾ ਫਾਈਨਾਂਸ ਮਿਨਿਸਟਰ ਔਨ ਬਿਹੈਫ ਆਫ ਉਸ ਸਮੇਂ ਦੇ ਸੀਐਮ ਕੈਪਟਨ ਸਾਹਿਬ ਦੇ ਵਿਆਹ ਤੇ ਜਾ ਕੇ ਉੱਥੇ ਹਾਜ਼ਰੀ ਲਵਾ ਕੇ ਆਇਆ ਸੀ ਔਰ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਉਹਨਾਂ ਕਾਲੇ ਕਾਨੂੰਨਾਂ ਨੂੰ ਲਾਗੂ ਕਰਨ ਦੀ ਹਾਂਮੀ ਭਰ ਕੇ ਆਇਆ ਸੀਗਾ ਇਹ ਪੰਜਾਬ ਜਾਣਦਾ ਪੰਜਾਬ ਦਾ ਦੱਕ ਜਾਣਦਾ ਪੰਜਾਬ ਦੇ ਲੋਕ ਜਾਣਦੇ ਨੇ ਪੰਜਾਬ ਦਾ ਕਿਸਾਨ ਜਾਣਦਾ ਕਿ ਉਸ ਸਮੇਂ ਦਾ ਫਾਈਨਾਂਸ ਮਿਸਟਰ ਔਨ ਬਿਹਫ ਆਫ ਕੈਪਟਨ ਸਾਹਿਬ ਔਨ ਬਿਹਫ ਆਫ ਕਾਂਗਰਸ ਪਾਰਟੀ ਜਾ ਕੇ ਉੱਥੇ ਬੀਜੇਪੀ ਦੁਆਰਾ ਬਣਾਏ ਗਏ ਤਿੰਨ ਕਾਲੇ ਕਾਨੂੰਨਾਂ ਦੀ ਹਾਂਮੀ ਭਰ ਕੇ ਆਏ ਸੀਗੇ ਇਹ ਪੰਜਾਬ ਦੇ ਲੋਕ ਜਾਣਦੇ ਨੇ ਪੰਜਾਬ ਦਾ ਕਿਸਾਨ ਜਾਣਦਾਗਾ ਉਸ ਸਮੇਂ ਵੀ ਆਮ ਆਦਮੀ ਪਾਰਟੀ ਨੇ ਚਾਹੇ ਦਿੱਲੀ ਦਾ ਸਿੰਘੂ ਬਾਰਡਰ ਸੀਗਾ ਚਾਹੇ ਦਿੱਲੀ ਦਾ ਟਿੱਕਰੀ ਬਾਰਡਰ ਸੀਗਾ ਉਸ ਸਮੇਂ ਸਾਡੀ ਦਿੱਲੀ ਸਰਕਾਰ ਨੇ ਉਸ ਸਮੇਂ ਸਾਡੀ ਸੁਭਚੀ ਪਾਰਟੀ ਨੇ ਕਿਸਾਨ ਦਾ ਸਾਥ ਦਿੱਤਾ ਸੀਗਾ ਅੱਜ ਵੀ ਆਮ ਆਦਮੀ ਪਾਰਟੀ ਕਿਸਾਨ ਦੇ ਨਾਲ ਆ ਗਈ ਪਹਿਲਾਂ ਵੀ ਕਿਸਾਨ ਦੇ ਨਾਲ ਸੀ ਅੱਜ ਵੀ ਕਿਸਾਨ ਦੇ ਨਾਲ ਆ ਅੱਗੇ ਵੀ ਕਿਸਾਨ ਦੇ ਨਾਲ ਆ ਰਹਾਂਗੇ ਅੱਜ ਅਸੀਂ ਮਨਜੋਤ ਸਿੰਘ ਸਾਹਿਬ ਨੇ ਜਦੋਂ ਉਸ ਨੌਜਵਾਨ ਦੀ ਮੌਤ ਦਾ ਪਤਾ ਲੱਗਿਆ ਤਾਂ ਤੁਰੰਤ ਉਹਨਾਂ ਨੂੰ ਪਰ ਕਿਉਂਕਿ ਜੋ insan ਚਲੇ ਜਾਂਦਾਗਾ ਤਾਂ ਉਸ ਸਮੇ ਉਸਦੇ ਪਰਿਵਾਰ ਦਾ ਢਾਰਸ਼ ਬਣਨ ਦੇ ਲਈ ਉਸ ਪਰਿਵਾਰ ਦਾ ਸਹਿਯੋਗ ਦੇਣ ਲਈ ਸਰਕਾਰਾਂ ਅੱਗੇ ਆਉਂਦੀਆਂ ਨੇ ਲੋਕ ਅੱਗੇ ਆਉਂਦੇ ਨੇਗੇ ਤਾਂ ਉਸੇ ਸਮੇ ਸਰਦਾਰ ਭਗਵੰਤ ਸਿੰਘ ਮਾਦੀ ਨੇ ਫੈਸਲਾ ਕੀਤਾ 1 ਕਰੋੜ ਰੁਪਇਆ ਅਸੀਂ ਕੋਈ ਐਸਾਨ ਨਹੀਂ ਕਰ ਰਹੇ ਸਹਤਾਂ ਰਾਸ਼ੀ ਜਿਹੜੀ ਆ ਉਸ ਪਰਿਵਾਰ ਨੂੰ ਅਸੀਂ ਦਿੱਤੀ ਉਹਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਫੈਸਲਾ ਤੁਰੰਤ ਕੀਤਾ ਔਰ ਜਿਹੜੇ ਦੋਸ਼ੀ ਸੀ ਉਹਨਾਂ ਦੇ ਖਿਲਾਫ ਆਫ ਆਈ ਆਰ आई आर दर्ज की तो पता लगूगा, लगूगा कि के गोली पिस्टल चुनावी गई तो बहुत सारिया खंगालिया जागे होनी आ उदो पता लगना गा कि गोली चली सी केड़े स्थान तली साइड तो चली सीड़ी जगह तो चली कि रेंज सी ਤਾਂ ਹੀ ਜਾ ਕੇ ਦੋਸ਼ੀ ਨੂੰ ਸਜ਼ਾ ਹੁੰਦੀ ਆ ਸੋ ਬਿਲਕੁਲ ਅਸੀਂ ਜਿਹੜੀ ਐਫ ਆਈ ਆਰ ਦਰਜ ਕੀਤੀ ਉਹ ਜਾਂਚ ਦੌਰਾਨ ਪਤਾ ਲੱਗੂ ਕੌਣ ਕੌਣ ਦੋਸ਼ੀ ਨੇਗੇ ਮੇਰਾ ਕਹਿਣ ਦਾ ਪਾਵ ਆ ਕਿ ਅਸੀਂ ਉਹਦੀ ਇਨਵੈਸਟੀਗੇਸ਼ਨ ਵੀ ਕਰਾਰ ਰਾਂਗੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਵੀ ਹੋਊਗੀ ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਸੱਚ ਸੁਣਨ ਤੋਂ ਪੰਜਾਬ ਦੇ ਲੋਕਾਂ ਦੇ ਲਈ ਇੱਕ ਕਲੰਬੇ ਹਰਸੇ ਬਾਅਦ ਇੱਕ ਸਰਕਾਰ ਜਿਹੜੀ ਆ ਲੋਕ ਕਹਿੰਦਾ ਐਸੀ ਸਰਕਾਰ ਲੋਕਾਂ ਦੇ ਲਈ ਕੰਮ ਕਰਨ ਵਾਲੀ ਸਰਕਾਰ ਕੰਮ ਕਰ ਰਹੀ ਆ ਸੋ ਅੱਜ ਉਹਨਾਂ ਨੂੰ ਇਹ ਗੱਲਾਂ ਬਰਦਾਸ਼ਤ ਨਹੀਂ ਹੋ ਰਹੀਆਂ ਸੀ ਉਹਨਾਂ ਦੀ ਬਰਦਾਸ਼ਤ ਤੋਂ ਬਾਹਰ ਸੀ ਗਈਆਂ ਤਾਂ ਉਹਨਾਂ ਨੇ ਡਰਾਮਾ ਜਿਹੜਾ ਅੱਜ ਪੰਜਾਬ ਦੀ ਵਿਧਾਨ ਸਭਾ ਚ ਰਚਿਆ ਇਸ ਤਰ੍ਹਾਂ ਦੇ ਡਰਾਮੇ ਕਰਨ ਦੇ ਵਿੱਚ ਕਾਂਗਰਸ ਪਾਰਟੀ ਬੜੀ ਮਹਾਰਾਗੀ ਇਸੇ ਗੱਲ ਕਰਕੇ ਉਹਨਾਂ ਨੇ ਡਰਾਮਾ ਰਚਿਆ ਕਿਉਂਕਿ ਅਸੀਂ ਦੱਸਣਾ ਸੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਤਸਵੀਰ ਜਿਹੜੀ ਆ ਪੇਸ਼ ਹੋਣੀ ਸੀ ਕਿ ਕਿਸ ਤਰ੍ਹਾਂ 300 ਯੂਨਿਟ ਜੋ ਵਾਦਾ ਸੀਗਾ ਪੰਜਾਬ ਦੇ ਲੋਕਾਂ ਨੂੰ ਫ੍ਰੀ ਇਲੈਕਟ੍ਰਿਸਿਟੀ ਦੇਣ ਦਾ ਉਹ ਵਾਦਾ ਪੂਰਾ ਹੋ ਗਿਆ ਕਿਸ ਤਰ੍ਹਾਂ ਜੋ ਵਾਦਾ ਸੀਗਾ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਦਾ ਉਹ ਵਾਦਾ ਪੰਜਾਬ ਦੇ ਲੋਕਾਂ ਦਾ ਪੂਰਾ ਹੋ ਗਿਆ ਸਕੂਲ ਆਫ ਫੈਮਿਨਸ ਬਣਨੇ ਸਟਾਰਟ ਹੋ ਗਏ ਕਿਸ ਤਰ੍ਹਾਂ ਵਾਦਾ ਸੀਗਾ ਕਿ ਜਿਹੜੇ ਕੱਚੇ ਟੀਚਰ ਨੇਗੇ 12000 ਜਿਹਦੇ ਉਹਨਾਂ ਨੂੰ ਪੱਕੇ ਕੀਤਾ ਗਿਆ ਉਹਨਾਂ ਦੀ ਜਿਹੜੀ ਤਨਖਾਹ ਜਿਹੜੀ ਕਾਂਗਰਸ ਦੇ ਸਮੇਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਸਮੇਂ ਜਿਹੜੀ 6000 ਹੁੰਦੀ ਸੀਗੀ ਉਹ ਵਧਾ ਕੇ 25000 ਕੀਤੀ ਗਈ ਅਸੀਂ ਇਹ ਦੱਸਣਾ ਸੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਕਿਸ ਤਰ੍ਹਾਂ ਜੀਵਿਕਾ ਦਾ ਪਲਾਂਟ ਜਿਹੜਾ ਕਿ ਅਕਾਲੀ ਦਲ ਭਾਜਪਾ ਦੇ ਸਮੇਂ ਪ੍ਰਾਈਵੇਟ ਹੱਥਾਂ ਨੂੰ ਦਿੱਤਾ ਗਿਆ ਸੀਗਾ ਕਿਸ ਤਰ੍ਹਾਂ ਸਰਕਾਰ ਨੇ ਪ੍ਰਾਈਵੇਟ ਹੱਥਾਂ ਤੋਂ ਸਰਕਾਰੀ ਤੌਰ ਤੇ ਖਰੀਦ ਲਿਆ ਸੋ ਇਹ ਸਾਰੀਆਂ ਗੱਲਾਂ ਕਾਂਗਰਸ ਪਾਰਟੀ ਤੋਂ ਬਰਦਾਸ਼ਤ ਨਹੀਂ ਹੋ ਰਹੀਆਂ ਕਿ ਪੰਜਾਬ ਦੇ ਲੋਕਾਂ ਦੇ ਸੱਚ ਸਾਹਮਣੇ ਆ ਜਾਵੇ ਪਰ ਲੇਕਿਨ ਆਖਰ ਸੱਚ ਤਾਂ ਸੱਚ ਹੁੰਦਾਗਾ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨਹੀਂ ਗਈਆਂ ਅੱਜ 42000 ਨੌਕਰੀਆਂ ਦੀ ਗੱਲ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਅੱਜ ਰਿਵਰਸ ਮਾਈਗ੍ਰੇਸ਼ਨ ਪੰਜਾਬ ਤੋਂ ਹੋ ਰਹੀ ਆ ਅੱਜ ਜਿਹੜਾ ਮਾਹੌਲ ਨੈਕਟ ਮਾਹੌਲ ਪੰਜਾਬ ਦੇ youth ਦੇ ਅੰਦਰ ਪੰਜਾਬ ਦੇ ਲੋਕਾਂ ਦੇ ਅੰਦਰ ਨੌਜਵਾਨ ਮੁੰਡੇ ਕੁੜੀਆਂ ਦੇ ਅੰਦਰ ਕਾਂਗਰਸ ਪਾਰਟੀ ਦੇ ਸਮੇਂ ਅਕਾਲੀ ਦਲ BJP ਦੇ ਸਮੇਂ ਹੋ ਗਿਆ ਸੀਗਾ ਕਿ ਪੰਜਾਬ 'ਚ ਕੋਈ ਨੌਕਰੀ ਨਹੀਂ ਮਿਲਦੀ ਅੱਜ ਜੋ ਦੁਬਾਰਾ ਵਿਸ਼ਵਾਸ ਦੁਬਾਰਾ ਕੰਫੀਡੈਂਸ ਜੜਾਗਾ ਸਾਡੇ ਨੌਜਵਾਨਾਂ 'ਚ ਆਇਆਗਾ ਕਿ ਹਾਂ ਪੰਜਾਬ 'ਚ ਵੀ ਨੌਕਰੀਆਂ ਮਿਲਦੀਆਂ ਨੇ ਉਹ ਨੌਕਰੀਆਂ ਕੌਣ ਦੇ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਰਿਹਾ ਨੇ ਇਹ ਸਾਰੀਆਂ ਗੱਲਾਂ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀਆਂ ਤਾਂ ਹੀ ਇਹਨਾਂ ਨੇ ਅੱਜ ਦੇ ਭਾਸ਼ਣ 'ਚ ਖਲਲ ਪਾਉਣ ਦਾ ਯਤਨ ਕੀਤਾ ਸੋ ਮੈਂ ਅੱਜ ਕਾਂਗਰਸ ਪਾਰਟੀ ਦੇਸ਼ ਦੀ ਨਿੰਦਾ ਕਰਦੇ ਆ ਸੀ ਸਰਕਾਰ ਵੱਲੋਂ ਉਹਨਾਂ ਨੂੰ ਉਹਨਾਂ ਨੇ ਗਵਰਨਰ ਸਾਹਿਬ ਦੀ ਤੋਹਫਤ ਕੀਤੀ ਆ ਪੰਜਾਬ ਦੇ ਪਵਿੱਤਰ ਸਦਨ ਦੀ ਤੋਹਫਤ ਕੀਤੀ ਆ ਪੰਜਾਬ ਦੇ ਲੱਖਾਂ ਲੋਕਾਂ ਦੀ ਤਰਜਮਾਨੀ ਕਰਦੀ ਸਰਕਾਰ ਦੀ ਜਿਹੜੀ ਉਹ ਤੋਹਫਤ ਕੀਤੀ ਆ ਜਦ ਕਿ ਉਹਨਾਂ ਨੂੰ ਸਾਰਥਿਕ ਬੈਸ ਦੇ ਅੰਦਰ ਪਾਗ ਲੈਣਾ ਚਾਹੀਦਾ ਸੀਗਾ ਥੈਂਕ ਯੂ ਦੇਖੋ ਜਦੋਂ ਜਾਂਚ ਹੋਊਗੀ ਮੈਂ ਆਲਰੇਡੀ ਕਲੀਅਰ ਕਰ ਚੁੱਕਿਆ ਹਾਂ ਜਦੋਂ ਜਾਂਚ ਹੋਊਗੀ ਜਦੋਂ ਕੋਈ ਐਫ ਆਈ ਆਰ ਹੁੰਦੀ ਆ ਜਦੋਂ ਸਾਹਮਣੇ ਕੋਈ ਆਇਡੈਂਟੀਫਾਈ ਨਾ ਹੋਵੇ ਪਰਟੀਕਲ ਨਾ ਪਤਾ ਹੋਵੇ ਕਿ ਗੋਲੀ ਕਿਨੇ ਚਲਾਈ ਜਾਂ ਕਿਹੜੀ ਚੁਾਈਆ ਤਾਂ ਉਸ ਸਮੇਂ ਜਿਹੜੀ ਆ ਜਾਂਚ ਦੌਰਾਨ ਪਤਾ ਲੱਗਦਾਗਾ ਜਾਂਚ ਤੋਂ ਬਾਅਦ ਜਿਹਦਾ ਵੀ ਨਾਮ ਸਾਹਮਣੇ ਆਊਗਾ ਉਹਦੇ ਖਿਲਾਫ ਠੋਕੇ ਕਾਰਵਾਈ ਹੋਊਗੀ ਬਿਲਕੁਲ ਜਿਹੜੀ ਸ਼ੁਕਰਨ ਦੀ ਸਰਦਾਰਨੀ ਦੀ ਗੱਲ ਆ ਸਰਦਾਰਨੀ ਦੇਣ ਦੀ ਗੱਲ ਜਿਹੜੀ ਕੀਤੀ ਸੀ ਉਹਨਾਂ ਨੇ ਬਿਲਕੁਲ ਜਦੋਂ 2 ਵਜੇ ਉਹ ਵਿਛਰੀ ਆ 2 ਵਜੇ ਸਰਦਾਰਨੀ ਸਮਾਗਮ ਹੋਣਾਗਾ ਉਹ ਦੇ ਬੱਤ ਸ਼ੁਭਕਰਨ ਜੀ ਦਾ ਨਾਮ ਆ ਸਾਦੋ ਤੋਂ ਵਿਛੜ ਗਿਆ ਅਸੀਂ ਤਾਂ ਆਲਰੇੜੀ ਉਹਦਾ ਪਹਿਲਾ ਇਨਾਮ ਲਿਖ ਰੱਖਿਆ ਗਿਆ ਪਰ ਲੇਕਿਨ ਉਹਦੇ ਲਈ ਸਮਾਂ ਅਸੀਂ ਨਿਰਧਾਰਤ ਕੀਤਾ ਸੀ ਕਿ 2 ਵਜੇ ਸਦਾਰਦੀਆਂ ਹੋਣਗੀਆਂ ਉਸ ਤੋਂ ਪਹਿਲਾਂ ਜੋ ਟਰੈਡੀਸ਼ਨ ਆ ਜੋ ਟਰੈਡੀਸ਼ਨ ਚੱਲੀ ਆਉਂਦੀ ਆ ਜੋ ਵਿਧਿ ਵਿਵਧਾਨ ਕਹਿੰਦਾਗਾ ਜੋ ਪੰਜਾਬ ਦੀ ਲਾਭਕ ਕਹਿੰਦੀ ਆ ਵਿਧਾਨ ਸਭਾ ਦੀ ਲਾਭਕ ਕਹਿੰਦੀ ਉਹਦੇ ਮੁਤਾਬਕ ਪਹਿਲਾਂ ਗਵਰਨਰ ਸਾਹਿਬ ਦਾ ਭਾਸ਼ਣ ਹੁੰਦਾਗਾ ਸੈਕੰਡ ਟਾਈਮ ਚੋ ਵਿਛੜੀ ਹੁੰਦੀ ਆ ਸੈਕੰਡ ਟਾਈਮ ਸਰਦਾਇ ਦੀ ਹੁੰਦੀ ਆ ਬਿਲਕੁਲ ਅਸੀਂ ਸੁਭਕਰਨ ਜੀ ਨੂੰ ਸਰਦਾਇ ਦੇਣਾ ਨਾ ਦੇ ਤੌਰ ਤੇ ਹੋ ਨਹੀਂ ਸਕਤੇ ਪਹਿਲੇ ਸਤੰਝ ਦੀ ਹੈ ਹਾਂਜੀ ਦੇਖੋ ਸਪੈਸ਼ਲ ਸਰਕਮਸਟੈਂਸਸ ਦੇ ਅੰਦਰ ਕਈ ਵਾਰ ਐਮੈਂਡਮੈਂਟਸ ਹੁੰਦੀਆਂ ਨੇਗੀਆਂ ਜਿਹੜਾ ਵੀ ਕਾਨੂੰਨ ਵਿਧੀ ਵਿਧਾਨ ਬਣਿਆਗਾ ਸਾਰੀ ਕਾਰਵਾਈ ਜਿਹੜੀ ਆ ਉਹਦੇ ਤਹਿਤ ਹੀ ਹੋ ਰਹੀ ਆ ਹਾਂ ਜੀ ਇਹ ਦੇਖੋ ਜਦੋਂ ਇਨਵੈਸਟੀਗੇਸ਼ਨ ਹੋ ਰਹੀ ਹੁੰਦੀ ਆ ਇਹ ਇਨਵੈਸਟੀਗੇਸ਼ਨ ਆਫੀਸਰ ਦਾ ਅਧਿਕਾਰ ਖੇਤਰ ਹੁੰਦਾਗਾ ਕਿ ਕਿਹੜੇ ਕਿਹੜੇ ਡਾਕੂਮੈਂਟ ਅਸੀਂ ਪਬਲਿਕ ਡੋਮੇਨ ਚ ਲੈ ਕੇ ਜਾਣੇ ਨੇ ਨਹੀਂ ਤਾਂ ਜਿਹੜੇ ਦੋਸ਼ੀ ਨੇ ਜੇਕਰ ਪਬਲਿਕ ਡੋਮੇਨ ਚ ਡਾਕੂਮੈਂਟ ਚਲੇ ਜਾਣਗੇ ਤਾਂ ਦੋਸ਼ੀ ਜਿਹੜੇ ਨੇਗੇ ਉਹ ਜਾਂਚ ਨੂੰ ਪ੍ਰਭਾਵਿਤ ਕਰ ਸਕਦੇ ਨੇਗੇ ਸੋ ਮੈਂ ਜਿੰਨਾ ਕੁ ਮੈਂ ਚਾੜਦਾਗਾ ਕਿ ਜਦ ਤੱਕ ਚਾਰ ਸ਼ੀਟ ਜਿਹੜੀ ਆ ਚਲਾਨ ਜਿਹਨੂੰ ਕਹਿੰਦੇ ਨੇ ਆ ਪੇਸ਼ ਤੋਂ ਉੱਤਕ ਜਿਹੜੀ ਆ ਉਹ ਜਨਤਕ ਨਹੀਂ ਹੁੰਦੀ ਉਹਨਾਂ ਦੀ ਤਸਵੀਰ ਜਿਹੜੀ ਆ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਔਰ ਅਗਲੇ ਵਿੱਤੀ ਬਰੇ ਦੇ ਦੌਰਾਨ ਅਗਲੇ ਵਿੱਤੀ ਬਰੇ ਦੇ ਦੌਰਾਨ ਪੰਜਾਬ ਲਈ ਕੀ ਕੀ ਕੁਝ ਹੋਣ ਵਾਲਾਗਾ ਉਹਦੀ ਰਿਫਲੈਕਸ਼ਨ ਜਿਹੜੀ ਆ ਉਹਦੀ ਛਲਕਾ ਜਿਹੜੀ ਉਹ ਵੀ ਇਸ ਸੈਸ਼ਨ ਚ ਪੰਜਾਬ ਦੇ ਲੋਕਾਂ ਨੂੰ ਦੇਖਣ ਨੂੰ ਮਿਲੂ ਪਰ ਲੇਕਿਨ ਅੱਜ ਮਾਨਯੋਗ ਗਵਰਨਰ ਸਾਹਿਬ ਨੇ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਲੈ ਕੇ ਜੋ ਕੰਮ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਮੁੱਚੀ ਸਰਕਾਰ ਨੇ ਪਿਛਲੇ ਸਾਲ ਦੌਰਾਨ ਕੀਤੇ ਕੀ ਕੀ ਪੰਜਾਬ 'ਚ ਕੰਮ ਹੋਏ ਉਹਨਾਂ ਦਾ ਲੇਖਾ ਜੋਖਾ ਪੰਜਾਬ ਦੇ 77 ਵਿਧਾਨ ਸਭਾ ਦੇ ਸਦਨ ਦੇ ਅੰਦਰ ਰੱਖਿਆ ਮਾਨਯੋਗ ਗਵਰਨਰ ਸਾਹਿਬ ਨੇ ਕਿ ਐਸੀ ਪੰਜਾਬ ਦੇ ਅੰਦਰ ਪੰਜਾਬ ਦੀ ਸਪੋਰਟਸ ਨੀਤੀ ਲਈ ਲੈ ਕੇ ਪੰਜਾਬ ਦੇ ਖਿਡਾਰੀਆਂ ਨੂੰ ਕਿਸ ਤਰ੍ਹਾਂ ਪੰਜਾਬ 'ਚ ਨੌਕਰੀਆਂ ਦਿੱਤੀਆਂ ਗਈਆਂ ਕਿਸ ਤਰ੍ਹਾਂ ਖੇਡਾਂ ਨੂੰ ਉਤਸ਼ਾਹਿਤ ਕੀਤਾ ਗਿਆ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਜੀਵੇ ਜੀਬੀ ਵੀ ਕੇ ਵਰਗੇ ਜਿਹੜੇ ਪਾਵਰ ਪਲਾਂਟ ਨੇਗੇ ਪਹਿਲੀ ਵਾਰ ਇਤਿਹਾਸਕ ਤੌਰ ਤੇ ਉਹ ਅਸੀਂ ਖਰੀਦੇ ਇਹ ਵੱਡੀ ਪ੍ਰਾਪਤੀ ਆ ਪੰਜਾਬ ਦੀ ਕਿ ਇੱਕ ਪ੍ਰਾਈਵੇਟ ਪ੍ਰਾਈਵੇਟ ਪਾਰਟੀਆਂ ਤੋਂ प्राइवेट कारपोरेट घराने तो सरदार भगवंत मान जी की सरकार ने एक सर... प्राइवेट प्लांट खरीद के पंजाब के खाते च पाया अच पंजाब की विधानसभा च मान जो गवर्नर साहब ने रखिया इस तो बिना पंजाब के अंदर सिक्ख्या की क्रांति किस तरह चल रही है किस तरह पंजाब स्कूल ऑफ एमीनस बन रहे हैं ਕਿਸ ਤਰ੍ਹਾਂ ਪੰਜਾਬ ਦੇ ਅੰਦਰ ਮਹੱਲਾ ਕਲੀਨਿਕ ਦੇ ਰਾਹੀਂ ਲਗਭਗ 1 ਕਰੋੜ ਤੋਂ ਉੱਪਰ ਪੰਜਾਬ ਦੇ ਲੋਕਾਂ ਦਾ ਮੁਫਤ ਇਲਾਜ ਹੋਇਆ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਲਗਭਗ ਜਿਹੜਾ 40 50 ਸਾਲਾਂ ਤੋਂ ਪਾਣੀ ਤੇ ਪਹੁੰਚਿਆ ਨਹੀਂ ਸੀ ਕਦੇ ਆਖਰੀ ਜਿੱਥੇ ਤੱਕ ਪਹੁੰਚਣਾ ਸੀ ਪਾਣੀ ਨੇ ਆਖਰੀ ਲਾਈਨ ਤੱਕ ਉਹ ਨਹੀਂ ਪਹੁੰਚਿਆ ਸੀ ਕਿਸ ਤਰ੍ਹਾਂ ਉਹ ਸਰਦਾਰ ਭਗਵੰਤ ਸਿੰਘ ਮਾਝ ਦੀ ਸਰਕਾਰ ਚ ਉਹ ਪਾਣੀ ਪਹੁੰਚਾਉਣ ਦਾ ਕੰਮ ਕੀਤਾ ਗਿਆ ਤੇ ਸਾਰਾ ਲੇਖਾ ਜੋਖਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਅਜਮਾਨ ਜੋ ਗਵਰਨਰ ਸਾਹਿਬ ਨੇ ਰੱਖਿਆ ਪਰ ਲੇਕਿਨ ਅਫਸੋਸ ਜਿਸ ਕਾਂਗਰਸ ਪਾਰਟੀ ਨੇ ਪਿਛਲੇ 5 ਸਾਲ ਪੰਜਾਬ ਤੇ ਰਾਜ ਕੀਤਾ 5 ਸਾਲਾਂ ਦੇ ਦੌਰਾਨ ਇੱਕ ਵੀ ਪ੍ਰਾਪਤੀ ਕਾਂਗਰਸ ਪਾਰਟੀ ਨਹੀਂ ਕਰ ਸਕੀ ਪੰਜਾਬ ਦੇ ਅੰਦਰ ਅੱਜ ਉਹਨਾਂ ਨੇ ਮੈਂ ਸੁਣਦਾ ਗਵਰਨਰ ਦੇ ਭਾਸ਼ਣ ਦਾ ਭਾਸ਼ਣ ਰੋਕ ਕੇ ਗਵਰਨਰ ਸਾਹਿਬ ਦੇ ਭਾਸ਼ਣ ਨੂੰ ਪੰਜਾਬ ਸਰਕਾਰ ਦੇ ਭਾਸ਼ਣ ਨੂੰ ਰੋਕ ਕੇ ਉਹਦੇ ਵਿੱਚ ਖਲਲ ਪਾ ਕੇ ਅੱਜ ਸਦਨ ਦੀ ਤੋਹਫਤ ਕੀਤੀ ਆ ਕਿਸੇ ਸਮੇਂ ਇਹੀ ਕਾਂਗਰਸ ਪਾਰਟੀ ਇਸੇ ਪਵਿੱਤਰ ਵਿਧਾਨ ਸਭਾ ਦੇ ਅੰਦਰ ਰਾਤਾਂ ਨੂੰ ਜਾ ਕੇ ਧਰਨੇ ਲਾ ਕੇ ਪ੍ਰੋਟੈਸਟ ਕਰਦੀ ਹੁੰਦੀ ਸੀ ਕੀ ਕਹਿੰਦੇ ਸੀ ਕਿ ਵਿਧਾਨ ਸਭਾ ਦਾ ਸੈਸ਼ਨ ਲੰਬਾ ਹੋਣਾ ਚਾਹੀਦਾ ਵਿਧਾਨ ਸਭਾ ਦੇ ਅੰਦਰ ਭਖਦੇ ਮਾਮਲੇ ਤੇ ਗੱਲ ਹੋਣੀ ਚਾਹੀਦੀ ਆ ਇਹ ਸਾਰੀਆਂ ਗੱਲਾਂ ਕਾਂਗਰਸ ਪਾਰਟੀ ਕਰਦੀ ਹੁੰਦੀ ਸੀ ਅੱਜ ਅਸੀਂ ਇਸੇ ਵਿਧਾਨ ਸਭਾ ਨੂੰ ਤੁਹਾਡੇ ਕੈਮਰਿਆਂ ਦੇ ਲਈ ਲਾਈਵ ਕੀਤਾ ਪੰਜਾਬ ਦੇ ਲੋਕਾਂ ਨੂੰ ਦੱਸਣ ਦੇ ਲਈ ਕਿ ਕਿਹੜੀਆਂ-ਕਿਹੜੀਆਂ ਪਾਰਟੀਆਂ ਪੰਜਾਬ 'ਚ ਕੀ ਕਰਦੀਆਂ ਨੇ ਗੀਆਂ ਸੋ ਸਾਰਾ ਕੁਝ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਦੋਂ ਲਾਈਵ ਕਰ ਰਿਹਾ ਸੀ ਤਾਂ ਉਹ ਸਸਤੀ ਸੌრთਾ ਹਾਸਲ ਕਰਨ ਦੇ ਲਈ ਸਿਰਫ ਮੈਸਜੰਡਰ ਵੀਡੀਓ ਸਿਰਫ ਲੋਕਾਂ ਜਾਣ ਦੇ ਲਈ ਕਿ ਸਾਡੀਆਂ ਫੋਟੋ ਆ ਜਾਣ ਅੱਜ ਉਹਨਾਂ ਨੇ ਮੈਸਜੰਡਰ ਦਾ ਬਾਈਕਾਟ ਕੀਤਾ ਗਿਆ ਚਾਹੀਦਾ ਇਹ ਸੀਗਾ ਜਿਹੜਾ ਗਵਰਨਰ ਸਾਹਿਬ ਦਾ ਪਾਸ਼ਾਣਾ ਆ ਗਵਰਨਰ ਸਾਹਿਬ ਦਾ ਪਾਸ਼ਾਣਾ ਇਸ ਗਵਰਨਰ ਸਾਹਿਬ ਦੇ ਪਾਸ਼ਾਣ ਦੇ ਕੱਲੇ-ਕੱਲੇ ਪੇਜ ਦੇ ਅੰਦਰ ਇੱਕ-ਇੱਕ ਪੇਜ ਦੇ ਅੰਦਰ ਪੰਜਾਬ ਸਰਕਾਰ ਨੇ ਕੀ ਕੀ ਪ੍ਰਾਪਤੀਆਂ ਕੀਤੀਆਂ ਨੇ ਲਿਖੀਆਂ ਨਹੀਂ ਆਜੋ ਭਾਸ਼ਣ ਸੁਣਦੇ ਆਜੋ ਬੈਠ ਕੇ ਸੁਣਦੇ ਜਦੋਂ 4 ਤਰੀਕ ਨੂੰ ਡਿਬੇਟ ਦਾ ਸਮਾਂ ਆਗਾ ਤੇ ਸਾਨੂੰ ਜਵਾਬ ਦਿੰਦੇ ਸਾਰਥਕ ਬਹਿਸ ਕਰਦੇ ਅਸੀਂ ਉਹਨਾਂ ਦੀ ਬਹਿਸ ਸੁਣ ਕੇ ਮਾਨਜੋਗ ਵਰਨਰ ਸਾਹਿਬ ਦੇ ਭਾਸ਼ਣ ਦੀ ਜਦੋਂ ਬਹਿਸ ਹੋਣੀ ਆ ਉਸ ਤੋਂ ਬਾਅਦ ਮਾਨਜੋਗ ਸੀਐਮ ਸਾਹਿਬ ਨੇ ਸਾਡੇ ਜਿਹੜੇ ਵੀ ਕੈਬਨਿਟ ਦੇ ਸਾਥੀ ਨੇ ਉਹਨਾਂ ਨੇ ਜਵਾਬ ਦੇਣਾਗਾ ਅਸੀਂ ਇਹ ਸਾਰੇ ਦੇ ਉੱਤੇ ਦੱਸਦੇ ਜੇ ਸਾਡੀਆਂ ਕਮੀਆਂ ਗਿਣਾਉਂਦੇ ਤਾਂ ਬਿਲਕੁਲ ਅਸੀਂ ਉਹਨਾਂ ਦੇ ਜੇ ਉਹ ਸਾਰਥਕ ਸਾਨੂੰ ਸੁਝਾ ਦੇਂਦੇ ਤਾਂ ਅਸੀਂ ਬਿਲਕੁਲ ਹਾਲ ਕਰਦੇ ਪਰ ਲੇਕਿਨ ਮੈਂ ਸਮਝਦਾ ਅੱਜ ਕਾਂਗਰਸ ਪਾਰਟੀ ਨੇ ਇਸ ਤਰ੍ਹਾਂ ਕੀਤਾ ਜਿਵੇਂ ਉਹਨਾਂ ਨੂੰ ਲੋਕਤੰਤਰ ਚ ਚਕੀਂ ਦੇ ਹੈ ਅੱਜ ਪਵਿੱਤਰ ਲੋਕਤੰਤਰ ਦੇ ਮੰਦਿਰ ਦੇ ਅੰਦਰ ਲੋਕਤੰਤਰ ਦੀ ਤੋਹਫੀਨ ਕੀਤੀ ਆ ਗਵਰਨਰ ਸਾਹਿਬ ਦੇ ਭਾਸ਼ਣ ਦੀ ਤੋਹਫੀਨ ਕੀਤੀ ਆ ਕਾਂਗਰਸ ਪਾਰਟੀ ਨੇ ਗੱਲ ਕੀ ਕਰ ਰਹੀ ਸੀ ਬਹਾਨਾ ਕੀ ਬਣਾ ਰਹੀ ਸੀ ਕਿ ਕਾਂਗਰਸ ਪਾਰਟੀ ਬਹਾਨਾ ਕੀ ਬਣਾ ਰਹੀ ਸੀ ਕਿ ਕਿ ਸ਼ੁਕਰਨ ਜੀ ਜਿਹੜਾ ਕਿਸਾਨ ਜਿਸ ਕਿਸਾਨ ਦੀ ਹੱਤਿਆ ਜਿਸ ਕਿਸਾਨ ਦੀ ਮੌਤ ਖਨੌਰੀ ਦੇ ਬਾਰਡਰ ਦੇ ਉੱਤੇ ਕਿਸਾਨੀ ਸੰਘਰਸ਼ ਦੇ ਦੌਰਾਨ ਹੋਈ ਆ ਕਹਿੰਦੇ ਸਭ ਤੋਂ ਪਹਿਲਾਂ ਉਹਨੂੰ ਸਰਦਾਇ ਲਈ ਦਿੱਤੀ ਜਾਵੇ ਇਹ ਡਿਮਾਂਡ ਕੀਤੀ ਜਾ ਰਹੀ ਸੀ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਖੰ ਲਲ ਪਾਇਆ ਬੜਾ ਅਫਸੋਸ ਆ ਜਦੋਂ ਦਾ ਪਵਿੱਤਰ ਵਿਧਾਨ ਸਭਾ ਦਾ ਸਦਨ ਬਣਿਆ ਬਹੁਤ ਸਾਰੇ ਸੀਨੀਅਰ ਜਰਨਲਿਸਟ ਖੜੇ ਨੇਗੇ ਜਿਨ੍ਹਾਂ ਨੂੰ ਪਤਾਗਾ ਕਿ ਜਦੋਂ ਵੀ ਸਾਲ ਦਾ ਪਹਿਲਾ ਵਿਧਾਨ ਸਭਾ ਦਾ ਸੈਸ਼ਨ ਹੁੰਦਾਗਾ ਉਮਾਨ ਜੋ ਗਵਰਨਰ ਸਾਹਿਬ ਦੇ ਭਾਸ਼ਣ ਨਾਲ ਹੀ ਸ਼ੁਰੂ ਹੁੰਦਾ ਹੈਗਾ ਇਹ ਟ੍ਰੈਡੀਸ਼ਨ ਸਾਡੀ ਦੀ ਟ੍ਰੈਡੀਸ਼ਨ ਲੰਬੇ ਅਰਸੇ ਤੋਂ ਬਣੀ ਆ ਇਹ ਸਾਡੀ ਰੂਲ ਬੁੱਕ ਦੇ ਅੰਦਰ ਲਿਖਿਆ ਹੈਗਾ ਜੋ ਵਿਧਾਨਕ ਬੁੱਕਾ ਦੇ ਅੰਦਰ ਲਿਖਿਆ ਹੈਗਾ ਕਿ ਸਾਲ ਦਾ ਪਹਿਲਾ ਸੈਸ਼ਨ ਜਿਹੜਾ ਉਹ ਗਵਰਨਰ ਸਾਹਿਬ ਦੇ ਭਾਸ਼ਣ ਤੋਂ ਸ਼ੁਰੂ ਹੋਊਗਾ ਪਰ ਲੇਕਿਨ ਅੱਜ ਉਹਨਾਂ ਨੇ ਉਹ ਭਾਸ਼ਣ ਨਹੀਂ ਚੱਲ ਉਹਨੂੰ ਰੋਕਣ ਦਾ ਯਤਨ ਕੀਤਾ ਉਹਦੇ 'ਚ ਖੱਲਲ ਪਾਉਣ ਦਾ ਯਤਨ ਕੀਤਾ ਜਦ ਕਿ ਅਸੀਂ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਉਸ ਕਿਸਾਨ ਦੇ ਪਰਿਵਾਰ ਦੇ ਨਾਲ ਡਟ ਕੇ ਖੜੇ ਆ ਕਿਸਾਨੀ ਸੰਘਰਸ਼ ਦੇ ਨਾਲ ਡਟ ਕੇ ਖੜੇ ਆ ਜਦੋਂ ਪਹਿਲਾ ਕਿਸਾਨੀ ਸੰਘਰਸ਼ ਚੱਲਿਆ ਸੀ ਮੈਂ ਥੋੜੀ ਜੀ ਉਹਦੇ ਤੇ ਗੱਲ ਕਰੂੰਗਾ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਸ ਸਮੇਂ ਕਿਸਾਨੀ ਸੰਘਰਸ਼ ਚੱਲਿਆ ਸੀ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ ਜਿਹੜੇ ਅੱਜ ਕੱਲ ਬੀਜੇਪੀ ਦੇ ਵਿੱਚ ਚਲੇ ਗਏ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਸੀਗੇ ਉਹਨਾਂ ਨੇ ਕਦੇ ਇੱਕ ਸੈਂਟੈਂਸ ਕਦੇ ਇੱਕ ਲੈਟਰ ਗਵਰਨਮੈਂਟ ਆਫ ਇੰਡੀਆ ਲਿਖਿਆ ਸੀ ਕਦੇ ਇੱਕ ਲੈਟਰ ਇੱਕ ਸੈਂਟੈਂਸ ਗਵਰਨਮੈਂਟ ਆਫ ਇੰਡੀਆ ਨੇ ਨਹੀਂ ਲਿਖਿਆ ਇਹ ਪੰਜਾਬ ਜਾਣਦਾ ਪੰਜਾਬ ਦਾ ਬੱਚਾ ਬੱਚਾ ਜਾਣਦਾ ਬਲਕਿ ਉਸ ਸਮੇਂ ਕਾਂਗਰਸ ਪਾਰਟੀ ਨੇ